ਲਓ ਜੀ ਅਗਲੇ ਬਲੌਗ ਚ ਅਸੀਂ ਤੁਹਾਨੂੰ ਮਿਲਦੇ ਆਂ ਰਾਜਸਥਾਨ ਦੇ ਇੱਕ ਖੂਹ ਦਿਖਾਉਣੇ ਸਾਨੂੰ ਕਿੰਨੀ ਗਹਿਰਾਈ ਹੈ ਇੱਕ ਮਿੰਟ ਇੱਕ ਮਿੰਟ ਹਾਂਜੀ ਬੀ ਜੀ ਕੀ ਕਹਿਣਾ ਚਾਹੁੰਦੇ ਇਸ ਇਸ ਖੂਹ ਬਾਰੇ ਕੀ ਗੱਲ ਹੈ ਇਹ ਕੂਆ ਹੈ ਇਹ ਪੂਰੇ ہمارے ਜਿ세 ਇਆ ਆਸ-ਪਾਸ ਕੇ ਗਾਉਂ ਹੈ 30-40 ਗਾਉਂ ਨੇ ਸਭ ਨੇ ਇਸ ਨੂੰ ਮਿੱਠਾ ਪਾਣੀ ਥਾ ਇਹ 100 ਸਾਲ ਪੁਰਾਣਾ ਕੂਆ ਹੈ ਸਾਡੇ ਇਆ ਤੇ ਇਸਮੇਂ ਇੱਕ ਮੇਂ ਖੂਏ ਮੇਂ ਮਿੱਠਾ ਪਾਣੀ ਹੈ ਔਰ ਇਆਹ ਪੇ ਜਿ세 ਅਮਨੇ ਇਹ ਆਵਾਰਾ ਗਾਏ ਹੋਤੀ ਹੈ ਇਨ ਕੋ ਸਭ ਇਆਹ ਇਹੀ ਰਖਤੇ ਹੈ तो यहाँ पानी पिलाने के लिए ये पुअता था हमारे दादाजी के टाइम में तो उस टाइम इसमें मीठा पानी आ जाता था गायों का नसीबे था फिर हमने अभी अभी हमने ऐसा कर लिया जैसे खेती बोलते हैं ना उस टाइम गायों को बाँटते हैं तब उ, वो उधर वो बोरिंग भी कर रखी है उसमें मोटर डाल के अब तो वो सिस्टम चालू करते हैं पे कर इसमें भी मीठा पानी है गया जैसे ऊँटों से लेके आते पानी से कैसे हाँ उस टाइम ये ऊँटों के लिए बनाया हुआ था इधर ऊँट चलता था अंदर से आता इसमें डालते किसी में से किसी आ जाता ਉਹ ਨਾ ਆਨੇ ਦੇ ਬਾਅਦ ਨਾ ਜੇ ਬਈ ਇਹ ਜਿਹੜਾ ਜਗਾ ਇੱਥੇ ਡ੍ਰਾਈਂਗ ਪਈ ਲੱਗੇ ਇੱਧਰ ਗਾਏ ਕੋ ਪਲਾ ਦੱਤੇ ਸੀ ਜਿਹੜੇ ਡਰ ਜਾਂਦਾ ਅਬ ਇਹ ਉਹ ਟੂਇਲ ਕਰ ਲਿਆ ਵਾਹ ਪੇ ਬੋਲਿੰਗ ਕੀ ਹੋਈ ਹੈ ਮੋਟਰ ਨਿਕਾਲ ਕੇ ਕਰਤੇ ਲੇਗੇ ਅਬ ਜਿ세 ਗਾਇਓਂ ਨੂੰ ਇਹਾ ਬਾੜ ਦੇਂਗੇ ਨਾ ਉਸ ਟਾਈਮ ਮੋਟਰ ਡਾਲ ਦੱਤੇ ਇਸ ਨੂੰ ਚਾਲੂ ਕਰਾ ਚਾਹੀ ਬਣਾ ਪਿਆ ਹਾਂਜੀ ਮਛਮਟ ਡਾਲ ਪੂਰੇ ਗਾਵੇਂ ਦੇ ਇਹ ਬੋਰ ਕਿਤਨਾ ਬਿਲਕੁਲ ਜੀ 130 ਫੁੱਟ ਡੂੰਗਾ ਜਿਹੜਾ ਇਹ ਖੂ ਹੈਗਾ ਇਸ ਡੂੰਗਾ ਖੂਆ ਪੁਰਾਣਾ ਖੂ ਜੇ ਗੱਲ ਕਰੀਏ ਤਾਂ ਤੇ ਜਾਣਕਾਰੀ ਦੀ एक इड़ा रिया पेंदा ये कि एरिया पैदा है ये चूरू डिस्ट्रिक्ट है राजस्थान के अंदर और साला सुद बालाजी मंदिर है यहाँ पास में तीस किलोमीटर पे सुजानगढ़ तहसील है ग्राम पंचायत मालासी। से है अच्छा अम्बाला मालासी मालासी सी बाला सी बाला सी बाला सी, बाला बाला सी।, सी।, सी ये यहाँ पे बोरिंग कर रखा है वो उधर खेलने बना रखी है गायों के लिए नया बना दिया उधर उनमें डालते हैं

ਉਠੇ ਅੱਛਾ ਉਠਾਂ ਦੇ ਉੱਤੇ ਪਣ ਲੈ ਕੇ ਜਾਂਦੇ ਸੀਗੇ ਉੱਪਰ ਲੈ ਕੇ ਜਾਂਦੇ ਸੀ 30 40 ਕਿਲੋਮੀਟਰ ਆਸ-ਪਾਸੇ ਦੇ ਲੋਕ ਔਰ ਉਸ ਟਾਈਮ ਕੇ ਤੋਂ ਬਾਤ ਕਰੇ ਤਾਂ ਮਾਜੇ ਦਾਦਾ ਜੀ ਉਹ ਤੇ ਛਿਲਪੇ ਲੈ ਕੇ ਜਾਂਦੇ ਸੀ ਯਹਾਂ ਸੇ 4 ਕਿਲੋਮੀਟਰ ਮਾਰਾ ਗਾਹੂ ਹੈ ਗਾਹੂ ਦੇ ਪੀਣੇ ਕੇ ਲਈ ਸਾਰਾ ਪਾਣੀ ਨਹੀਂ ਸੇ ਲੁਟਿਆ ਅਧੀਕਰ ਔਰਤਾਂ ਵੀ ਜਾਤਰ ਦੇਖਦੇ ਹਾਂ ਉਹ ਵੀ ਲੈ ਕੇ ਜਾਂਦੀ ਬਿਲਕੁਲ ਜੀ ਇਹ ਇੱਕ ਉਹ ਖੂਹ ਹੈ ਜਿਹੜਾ ਕਿੰਨੇ ਸਾਲ ਪੁਰਾਣਾ ਹੈ ਇਹ ਇਹ 2 ਸਾਲ ਸੁੱਟ ਜਾਤਾ ਹੈ 100 ਸਾਲ ਸੇ ਜਿਆਦਾ ਜਿਹੜਾ ਪੁਰਾਣਾ ਖੂਹ ਹੈ ਤੇ 130 ਫੁੱਟ ਜਿਹੜੀ ਇਸ ਦੀ ਡੂੰਘਾਈ ਹੈ ਤੇ ਅਸਲ ਜਿਹੜੀ ਪਾਣੀ ਦੀ ਕੀਮਤ ਹੈ ਉਹ ਉੱਥੋਂ ਪਤਾ ਲੱਗਦੀ ਹੈ ਕਿਉਂਕਿ ਅ ਇੱਥੇ ਨੇੜੇ ਜਿਹੜੇ 40 ਤੋਂ 50 ਕਿਲੋਮੀਟਰ ਦੇ ਜਿਹੜੇ ਲੋਕ ਸੀਗੇ ਉਹ ਇਸ ਖੂਹ ਤੋਂ ਹੀ ਪਾਣੀ ਲੈਣ ਆਉਂਦੇ ਸੀਗੇ ਅਸੀਂ ਤੁਹਾਨੂੰ 100 ਸਾਲ ਪੁਰਾਣਾ ਜਿਹੜਾ ਖੂਹ ਹੈ ਉਹ ਦਿਖਾ ਰਹੇ ਹਾਂ ਤੇ ਹੁਣ ਵੀ ਇਹ ਵੀ ਆਪਣਾ ਹੈਗਾ ਚਾਲੂ ਹੈ अभी तो अभी हमने इधर बोर कर लिया छोटा अच्छा इसमें मिठा पानी था तभी तो यहाँ कर दिया अच्छा के लिए किया था। ये ये सोबी का जमीन थी ये हमारे दादा दादाजी थे उन्होंने गायों के लिए छोड़ दी थी अच्छा उन्होंने गायों के लिए छोड़ दी थी जैसे सारे खेत हर किसी के नाम थे उनके पास ये जमीन ज्यादा थी तो उन्होंने क्या किया सोबी का गायों के नाम कर दिया ਪੀਸ ਕੇ ਅੰਦਰ ਇਹ ਇਹ ਕੂਆ ਕੀਤਾ ਕੂਆ ਗਿਆ ਇਸ ਨੂੰ ਮਿੱਠਾ ਪਾਣੀ ਨਿਕਲਾ ਮੋਟਰ ਦਾ ਪਾਣੀ ਵੀ ਆ ਮਿੱਠਾ ਹੈ ਹਾਂ ਇਹ ਵੀ ਮਿੱਠਾ ਹੋ ਗਿਆ 100 ਬਿਗਾ ਪਾਣੀ ਜਿਹੜਾ ਥੋ ਬਿਗੇ ਦੇ ਵਿੱਚ ਇਹ ਲੱਗੀ ਹੋਈ ਹੈ ਜਿਹੜੀ ਮਤਲਬ ਕਿ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ گاਵਾਵਾਂ ਦੇ ਲਈ ਛੱਡੀ ਹੈ ਤੋਂ ਵੱਡੀ ਗੱਲ ਇਹ ਹੈ ਕਿ ਦੇਖੋ ਇਹਨਾਂ ਦੀ ਡੈਡੀਕੇਸ਼ਨ ਦੇਖੋ ਸਮਰਪਣ ਭਾਵਨਾ ਦੇਖੋ ਕਿ گاਵਾਵਾਂ ਦੇ ਵਾਸਤੇ ਕਿੰਨੇ ਬਿਗਾ ਜ਼ਮੀਨਾਂ ਉਹਨਾਂ ਨੇ ਛੱਡੀ ਹੈ ਜਿਹੜੀ ਕਿ ਜਿੱਥੇ ਜਿਵੇਂ ਮਰਜ਼ੀ ਇਹ ਪੈਦਾਇਸ਼ ਕਰ ਸਕਦੇ ਸੀਗੇ ਪਰ ਨਹੀਂ ਇਹਨਾਂ ਨੇ ਸਿਰਫ ਤੇ ਸਿਰਫ ਸਾਡੇ گاؤں ਮਾਤਾ ਜੀ ਨੂੰ ਅਸੀਂ ਪੂਜਦੇ ਆ ਉਹਨਾਂ ਵਾਸਤੇ ਇਹਨਾਂ ਨੇ ਛੱਡੀ ਵਟ ਸਾਬ ਕੀ ਲੱਗਦਾ ਵੀ ਆਪਣੇ ਉਧਰ ਲੋਕ ਵਟੇ ਵਢੀ ਜਾਂਦੇ ਆ ਜੇ ਆਪਾਂ ਆਖੀ ਤਾਂ ਜ਼ਿਆਦਾਤਰ ਉਹਦੇ ਪਿਛੇ ਆਪਣਾ ਓੜੋੜੇ ਪਿਛੇ ਹੀ ਜ਼ਿਆਦਾਤਰ ਲੋਕ ਅੱभी ਆਪਣੀ ਲੜਾਈ ਕਰ ਰਹੇ ਨੇ ਆਪਣੇ ਪੰਜਾਬ ਦੇ ਅੰਦਰ ਇਹਨਾਂ ਨੇ 100 ਵਿਗੜ ਜ਼ਮੀਨ ਆ ਉਹ گاਵਾਂ ਵਾਲੀ ਛੱਡਦੀ ਆ ਇਹਨਾਂ ਦੇ ਗੱਲਾਂ ਤੋਂ ਸਾਨੂੰ ਪਤਾ ਚੱਲ ਰਿਹਾ ਵੀਰ ਜੀ ਕਿ ਵਾਕਈ ਹੀ ਇਹਨਾਂ 'ਚ ਸਮਰਪਣ ਭਾਵਨਾ ਹੈ ਕੋਈ ਇਹ ਨਹੀਂ ਲਾਲਚ ਲੋਕ ਤੋਂ ਰਹਿਤ ਨੇ ਇਧਰਲੇ ਲੋਕ ਹਨਾ ਸਾਨੂੰ ਵੀ ਇਹਨਾਂ ਤੋਂ ਕੁਝ ਨਾ ਕੁਝ ਸਿੱਖਿਆ ਲੈਣੀ ਚਾਹੀਦੀ ਹੈ ਵੈਸੇ ਪੰਜਾਬੀ ਵੀ ਸਾਡੇ ਬਹੁਤ ਹੀ ਦਾਨੀ ਪੁਰਸ਼ ਹੋਏ ਨੇ ਬਹੁਤ ਹੀ ਜ਼ਿਆਦਾ ਦਾਨੀ ਪੁਰਸ਼ ਨੇ ਪੰਜਾਬ ਸਾਡਾ ਪਰ ਜਿਵੇਂ ਹੁਣ ਹਾਲਾਤ ਸਮੇਂ ਦੇ ਅਨੁਸਾਰ ਬਦਲ ਰਹੇ ਨੇ ਸਾਨੂੰ ਅਸੀਂ ਤਾਂ ਕਹਿੰਦੇ ਸਾਡੇ ਪੁਰਾਣੇ ਜਿਹੜੇ ਸਾਡੇ ਪੁਰਖੇ ਸੀਗੇ ਤੇ ਇਹਨਾਂ ਤੋਂ ਵੀ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਪੁਰਾਣੇ ਪੁਰਖਿਆਂ ਤੋਂ ਵੀ ਤੇ ਇਹਨਾਂ ਤੋਂ ਵੀ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਇਸ ਖੂਹ ਦਾ ਜਿਹੜਾ ਪਾਣੀ ਹੈ ਉਹ ਜਿਆਦਾ ਮਿੱਠਾ ਸੀਗਾ ਹੋਰ ਆਸ-ਪਾਸੇ ਪਾਣੀ ਜਿਆਦਾ ਕਿਸ ਤਰ੍ਹਾਂ ਦਾ ਹੈ ਆਸ-ਪਾਸੇ ਸਾਰੇ ਜਿਹੇ ਕੂਏ ਹਨ ਉਹਨਾਂ ਨੇ ਕਰਕੇ ਦੇਖੇ ਤੇ ਉਹ ਸਕਸੈਸਫੁਲ ਨਹੀਂ ਹੋਏ ਉਹਨਾਂ ਵਿੱਚ ਫਲੋਰਾਈਡ ਦੀ ਮਾਤਰਾ ਬਹੁਤ ਜ਼ਿਆਦਾ ਹੈ ਉਂ ਇਸੇ ਲਈ ਉਹ ਖਾਰਾ ਬਹੁਤ ਜ਼ਿਆਦਾ ਖਾਰਾ ਪਾਣੀ ਹੈ ਇਹ ਇੱਕੋ ਮਤਲਬ ਇਹ ਇੱਕ ਖੂਆ ਐਸਾ تھا ਜਿਸ ਨੂੰ ਮਿੱਠਾ ਪਾਣੀ ਸੀ ਇਸ ਵਿੱਚ ਕੀ ਚਮਤਕਾਰ ਦੀ ਇਹ ਦੇਖੀ ਤੇ ਚਮਤਕਾਰ ਹੀ ਚਮਤਕਾਰ ਹੀ ਚਮਤਕਾਰ ਹੀ ਤਾਂ ਇਹ ਹੈ ਕਿ ਇਹ ਗਊ ਮਾਤਾ ਦਾ ਹੀ ਥਾ ਇਹ ਗਾਵਿਓਂ ਦਾ ਜਿਵੇਂ ਇਹ ਬਜ਼ੁਰਗੋ ਨੇ ਜ਼ਮੀਨ ਛੋੜ ਦਿੱਤੀ ਫਿਰ ਆ ਗਾਵਿਓਂ ਕੇ ਲਈ ਇਹ ਕੂਆ ਕੀਤਾ ਤਾਂ ਇਹ ਸਕਸੈਸਫੁਲ ਗਾਵਿਓਂ ਕੇ ਲਈ ਹੋਇਆ ਹੈ ਬਿਲਕੁਲ ਜੀ ਕਿ ਤੁਸੀਂ ਸਾਰੀਆਂ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇੱਕ ਵਾਰੀ ਦੁਬਾਰਾ ਤੋਂ ਇਹ ਅਸੀਂ ਖੂਹ ਦਿਖਾ ਰਹੇ ਹਾਂ ਜਿਹੜਾ 100 ਸਾਲ ਪੁਰਾਣਾ ਖੂਹ ਹੈ ਤੇ ਇਹ ਕਹਿੰਦੇ ਪਾਣੀ ਮਿੱਠਾ ਇੱਥੇ ਤਾਂ ਹੀ ਹੋਇਆ ਹੈ ਇਹ ਨਾ 100 ਵਿੱਗਾ ਜਿਹੜੀ ਜ਼ਮੀਨ ਹੈ ਇਹਦੇ ਆਸ-ਪਾਸੇ ਸਾਰੀ ਗਊਆਂ ਦੇ ਵਾਸਤੇ ਛੱਡੀ ਹੋਈ ਸੀ ਅਸੇਬਾਸੇ ਕੁਰੀ ਮੈਸਮ ਸਾਰੀਆਂ ਤਸਵੀਰਾਂ ਦਿਖਾ ਰਿਹਾ ਦੂਰ ਤੱਕ ਜਿਹੜੀਆਂ ਨੇ ਇਹ ਸਿਰਫ ਗਾਈਆਂ ਹੀ ਚਰਦੀਆਂ ਨੇ ਤੇ ਹੁਣ ਜਿਹੜਾ ਪਾਣੀ ਨਾਲ ਨਾਲ ਇਹਨਾਂ ਵੱਲੋਂ بارش ਦਾ ਵੀ ਇਸ ਦੇ ਵਿੱਚ ਇਕੱਠਾ ਕੀਤਾ ਜਾਂਦਾ ਹੈ ਤੇ ਹੁਣ ਇਹਨਾਂ ਵੱਲ ਅੱਜ ਕੱਲ ਇਹ ਜਿਹੜਾ ਖੂਹ ਆ ਉਹ ਬੰਦ ਹੋ ਚੁੱਕਾ ਹੈ ਤੇ ਇੱਥੇ ਹੁਣ ਇਹਨਾਂ ਵੱਲੋਂ ਮੱਛੀ ਮੋਟਰ ਲਗਾ ਦਿੱਤੀ ਗਈ ਹੈ ਜਦੋਂ ਵੀ ਗਾਈਆਂ ਨੂੰ ਪਾਣੀ ਦੀ ਲੋੜ ਹੁੰਦੀ ਆ ਤੇ ਇਹ ਮੱਛੀ ਮੋਟਰ ਚਲਾ ਕੇ ਇੱਥੇ ਆਸੇ ਪਾਸੇ ਜਿਹੜੀਆਂ ਨਦੀਆਂ ਖੁਈਆਂ ਬਣੀਆਂ ਹੋਈਆਂ ਨੇ ਉਹਦੇ ਵਿੱਚ ਇਹਨਾਂ ਵੱਲੋਂ ਆਪ ਵੀ ਆਪਣਾ ਪਾਣੀ ਭਰ ਜਾਂਦੇ ਉਹ ਇਥੋਂ ਪਾਣੀ ਪੀ ਲੈਂਦੀਆਂ ਨੇ ਲੇਕਿਨ ਜੇ ਗੱਲ ਕਰੀਏ ਤਾਂ ਸਾਡੇ ਜਿਹੜੇ ਜਿਆਦਾਤਰ ਜਿਹੜੇ ਆਪਣਾ ਅਦਾਲਤਾਂ ਵਿੱਚ ਜਿਹੜੇ ਕੇਸ ਨੇ ਉਹ ਜ਼ਮੀਨਾਂ ਦੇ ਚੱਲ ਰਹੇ ਨੇ ਲੇਕਿਨ ਇਨ੍ਹਾਂ ਵੱਲੋਂ ਦੇਖੋ ਵੀ ਕਿੱਡੀ ਵੱਡੀ ਜਿਹੜੀ ਸਮਰਪਣ ਭਾਵਨਾ ਹੈਗੀ ਹੈ ਵੀ 100 ਵਿਗੇੜ ਜ਼ਮੀਨਾਂ 'ਤੇ ਗਾਈਆਂ ਵਾਤ ਛੱਡੀ ਹੋਈ ਹੈ ਤੇ ਆਸੇ-ਪਾਸੇ ਜਿਹੜਾ ਜਿਆਤਰ ਪਾਣੀ ਹੈ ਉੱਥੇ ਨਮਕੀਨ ਵਾਲਾ ਪਾਣੀ ਹੀ ਮਿਲਦਾ ਹੈ ਤੇ ਇਹ ਗਾਈਆਂ ਦਾ ਕਰਕੇ ਇਹਨਾਂ ਦਾ ਕਹਿਣਾ ਹੈ ਇਹਨਾਂ ਦੀ ਆਸਤਾ ਹੈਗੀ ਹੈ ਕਿ ਗਾਈਆਂ ਦਾ ਕਰਕੇ ਇਸੇ ਦਾ ਖੂਹ ਦਾ ਪਾਣੀ ਆ ਉਹ ਮਿੱਠਾ ਨਿਕਲਿਆ ਤੇ ਮਿੱਠਾ ਨਿਕਲਣ ਤੋਂ ਬਾਅਦ ਇੱਥੇ ਜਿਹੜੀਆਂ ਵੀ ਆਪਾਂ ਫਿਰ ਇੱਥੇ ਲੋਕ ਜਿਹੜੇ ਨੇੜੇ-ਨੇੜੇ ਦੇ ਲੋਕ ਸੀਗੇ 40 ਤੋਂ 50 ਕਿਲੋਮੀਟਰ ਦੇ ਲੋਕ ਜਿਹੜੇ ਸੀਗੇ ਉਹ ਖੂਹਾਂ ਦੇ ਉੱਤੇ ਆਪਣਾ ਉਠਾਂ ਦੇ ਉੱਤੇ ਜਿਹੜੇ ਸੀਗੇ ਢੋਲਾਂ ਦੇ ਵਿੱਚ ਪਾਣੀ ਲੈ ਕੇ ਜਾਂਦੇ ਸੀ ਕਿਉਂਕਿ ਇਸ ਦਾ ਪਾਣੀ ਮਿੱਠਾ ਸੀ ਤੇ ਹੋਰ ਜਿੱਥੇ ਆਸ-ਪਾਸੇ ਸਾਰਾ ਪਾਣੀ ਜਿਹੜਾ ਸੀਗਾ ਉਹ ਆਪਣਾ ਨਮਕੀਨ ਵਾਲਾ ਪਾਣੀ ਸੀਗਾ ਅਸੀਂ ਦਿਖਾ ਰਹੇ ਹਾਂ ਰਾਜਸਥਾਨ ਦੇ ਇਹ ਸਾਰੀਆਂ 사ਲਾ ਹਰ ਦੇ ਨੇੜ ਦੀਆਂ ਸਾਰੀਆਂ ਤਸਵੀਰਾਂ ਬਾਲਾਸੀ ਜਿਹੜਾ ਹੈਗਾ ਇਹ ਏਰੀਆ ਪੈਂਦਾ ਹੈ ਚੂਰੂ ਆਪ ਡਿਸਟ੍ਰਿਕਟ ਦੇ ਵਿੱਚ ਤੇ ਜੇ ਆਪਾਂ ਗੱਲ ਕਰੀਏ ਤਾਂ ਅਸਲ ਕੀਮਤ ਜਿਹੜੀ ਪਾਣੀ ਦੀ ਹੈ ਇੱਥੋਂ ਪਤਲਾ ਦੀ ਹੈ ਹਾਂਜੀ ਪਟਤ ਸਾਹਿਬ ਕੀ ਕਹਿਣਾ ਚਾਹੁੰਦੇ ਹੋ ਗਾਈਆਂ ਆਸੇ-ਬਸੇ ਬਹੁਤ ਫਿਰਦੀਆਂ ਨੇ ਬਹੁਤ ਵਧੀਆ ਲੱਗੇ ਇੱਧਰਲਾ ਮਾਹੌਲ ਇਹਨਾਂ ਦਾ ਸਹਿਚਾਰ ਤੁਸੀਂ ਦੇਖੋ ਵੀ ਆਪਣਾ ਕੰਮ-ਕਾਰ ਛੱਡ ਕੇ ਇਹ ਸਾਨੂੰ ਜਾਣਕਾਰੀ ਦੇਣ ਵਾਸਤੇ ਸਪੈਸ਼ਲ ਆਏ ਆਂ ਅਸੀਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਆਂ ਕਿ ਇਹਨਾਂ ਨੇ ਸਾਨੂੰ ਆਪਦੀ ਜਿਹੜੀ ਹੈ ਇੱਧਰਲੇ ਏਰੀਏ ਦੀ ਜਾਣਕਾਰੀ ਦਿੱਤੀ ਤੇ ਦੱਸਿਆ ਬਜ਼ੁਰਗਾਂ ਦੀ ਕਿਵੇਂ ਸਮਰਪਣ ਭਾਵਨਾ ਇਹਨਾਂ ਨੇ ਵੀ ਅਡੋਕ ਕੀਤੀ ਹੁੰਦੀ ਹੈ ਜੋ ਇਹਨਾਂ ਦੇ ਬਜੁਰਗੋ ਸਮਰਪਣ ਭਾਵਨਾ ਸੀ ਉਹੀ ਇਹਨਾਂ ਨੇ ਅਡਾਪਟ ਕੀਤੀ ਆ ਵਧੀਆ ਲੱਗਿਆ ਇਹਨਾਂ ਦੀ ਨੇਚਰ ਵਧੀਆ ਲੱਗੀ ਇਹਨਾਂ ਨੂੰ ਅਸੀਂ ਨਤਮਸਤਕ ਹੁੰਨੇ ਆ ਹਣਾ ਬਿਲਕੁਲ ਜੀ ਅਗਲੇ ਬਲੌਗ ਵਿੱਚ ਫਿਰ ਮਿਲਾਂਗੇ ਤੇ ਤੁਹਾਨੂੰ ਰਾਜਸਥਾਨ ਦੀਆਂ ਸਾਰੀਆਂ ਤਸਵੀਰਾਂ ਨੇ ਜਿਹੜੀਆਂ ਇਹ ਦਿਖਾ ਰਹੇ ਆ ਜਿੱਥੇ ਸਾਲਾ ਸਰਜ ਆਉਣ ਦਾ ਮੌਕਾ ਮਿਲਿਆ ਸੀਗਾ ਮੇਰੇ ਦੋਸਤ ਨਹੀਂ ਵਿਜੀਪੱਟ ਜੀ ਜਗਿੰਦਰ ਜੀ ਜਿਹੜੇ ਬੈਂਕ ਮੈਨੇਜਰ ਨੇ ਤੇ ਨਾਲ-ਨਾਲ ਜੇ ਗੱਲ ਕਰੀਏ ਤਾਂ ਮਾਸਟਰ ਬਲਜਿੰਦਰ ਜੀ ਮਾਸਟਰ ਹਰਪਾਲ ਜੀ ਇੱਥੇ ਆਏ ਹੋਏ ਨੇ ਤੇ ਅਸੀਂ ਸਾਰੇ ਅੱਜ ਸਾਲਾ ਸਰਦਾ ਇੱਕ ਟੂਰ ਆਪਣਾ ਸਾਡੇ ਵੱਲੋਂ ਕੱਢਿਆ ਗਿਆ ਤੇ ਇਸ ਰਸਤੇ ਦੇ ਵਿੱਚ ਅਸੀਂ ਦੇਖਿਆ ਤਾਂ ਅਸੀਂ ਇੱਥੇ ਖੜੇ ਗਏ ਤਾਂ ਇੱਥੇ ਇੱਕ ਨਵਾਂ ਇਤਿਹਾਸ ਜਿਹੜਾ ਉਹ ਦੇਖਣ ਨੂੰ ਮਿਲਿਆ ਜਿੱਥੇ 100 ਸਾਲ ਪੁਰਾਣਾ ਖੂਹ ਹੈ ਜਿੱਥੇ ਇੱਥੇ ਆਸੇ-ਪਾਸੇ ਨੇੜੇ-ਨੇੜੇ ਕਿਤੇ ਵੀ ਇੱਥੇ ਮਿੱਠਾ ਪਾਣੀ ਨਹੀਂ ਨਿਕਲਦਾ ਨਮਕੀਨ ਵਾਲਾ ਪਾਣੀ ਜਾਂ ਨਿਕਲਦਾ ਤੇ ਇਨ ਇੱਥੇ ਇੱਕ ਬਜ਼ੁਰਗਾਂ ਵੱਲੋਂ 100 ਵਿੱਗੜ ਦੀ ਜ਼ਮੀਨ ਹੈ ਉਹ ਗਊਆਂ ਦੇ ਲਈ ਛੱਡ ਦਿੱਤੀ ਗਈ ਸੀ ਤੇ ਗਊਆਂ ਦਾ ਕਰਕੇ ਇਹਨਾਂ ਦੀ ਆਸਥਾ ਹੈ ਕਿ ਗਊਆਂ ਦਾ ਕਰਕੇ ਇਸ ਜਗ੍ਹਾ ਦੇ ਉੱਤੇ ਪਾਣੀ ਜਿਹੜਾ ਉਹ ਮਿੱਠਾ ਨਿਕਲਿਆ ਤੇ ਫਿਰ ਮਿਲਾਂਗੇ ਅਗਲੇ ਬ Састрикар.